ਕਹਿੰਦੇ ਸਾਡੀ ਵਾਰੀ ਤੇ ਲੱਗਦਾ ਰੱਬ ਸੁੱਤਾ ਹੀ ਰਹਿ ਗਿਆ। ਇਹ ਸਾਡੀ ਵਾਰੀ ਜਦੋਂ ਆਈ, ਰੱਬ ਪਤਾ ਨਹੀਂ ਕਿੱਥੇ ਸੌਂ ਗਿਆ ਵਾ।
ਲੋ ਬਈ, ਨੀਟੂ ਸ਼ਟਰਾਂ ਵਾਲੇ ਨੇ ਆਪਣਾ ਫੋਨ ਧਰਤੀ ਨਾਲ ਮਾਰ ਕੇ ਤੋੜਤਾ। ਆਹ ਹਾਰ ਨੀਟੂ ਦੇ ਪਾਉਣੇ ਸੀਗੇ।
ਬਿਲਕੁਲ ਬਿਲਕੁਲ। ਅਜੇ ਤਾਂ ਡਾਲਰਾਂ ਵਾਲੇ ਹਾਰ ਵੀ ਆ ਸਾਡੀ ਡਿੱਕੀ 'ਚ ਪਏ, ਅਸੀਂ ਉਹ ਕੱਢੇ ਹੀ ਨਹੀਂ।
ਡਾਲਰ ਵਾਲੇ ਹਾਰ ਕੱਢੇ ਹੀ ਨਹੀਂ ਕਿਸੇ?
ਨਹੀਂ, ਉਹ ਕੱਢੇ ਹੀ ਨਹੀਂ। ਕਿਉਂ ਤੁਹਾਨੂੰ ਪਤਾ?
ਲੋ ਬਈ, ਨੀਟੂ ਸ਼ਟਰਾਂ ਵਾਲੇ ਨੇ ਆਪਣਾ ਫੋਨ ਧਰਤੀ ਨਾਲ ਮਾਰ ਕੇ ਤੋੜਤਾ।
ਖੜੇ ਬੁੱਤ ਸ਼ਹੀਦਾਂ ਦੇ।
ਤੁਹਾਨੂੰ ਵੀ ਰੋਣਾ ਆਉਂਦਾ ਪਿਆ ਨੀਟੂ ਜੀ, ਹੁਣ ਕੀ ਗੱਲ, ਕੀ ਹੋ ਗਿਆ, ਕੀ ਗੱਲ ਹੋਈ?
ਉਹ ਵੈਸੇ ਹੀ ਮਨ ਜਿਹੜਾ
ਲੁਧਿਆਣੇ ਵਾਲਿਆਂ ਤੋਂ।
ਕੀ ਕਰੀਏ ਜੀ, ਹੁਣ ਲੋਕ ਪਸੰਦ ਨਹੀਂ ਕਰਦੇ, ਲੋਕੀ ਪੈਸੇ ਦੇ ਕੇ ਆਪਣੀ ਵੋਟ ਵੇਚ ਜਾਂਦੇ ਆ, ਪਰ ਇਹ ਨਹੀਂ ਪਤਾ ਬਾਅਦ ਚ ਲੀਡਰ ਕੋਲ ਸੜਕ ਦੀ ਸਮੱਸਿਆ, ਸੀਵਰ ਦੀ ਸਮੱਸਿਆ, ਪੈਪ ਦੀ ਸਮੱਸਿਆ ਜਾਂ ਕੋਈ ਵੀ ਸਮੱਸਿਆ ਲੈ ਕੇ ਜਾਵਾਂਗੇ, ਉਹਨਾਂ ਦੇ ਆਪਣੇ ਪੈਸੇ ਪੂਰੇ ਪੂਰੇ ਕਰਨੇ। ਅਕਾਊਂਟੈਂਟ ਕਰਦੇ ਆ ਕਿੰਨੇ ਰੁਪਏ ਸਾਨੂੰ ਵੋਟ ਬਸ ਸਰ ਕੀ ਉਹ ਲੋਕੀ ਵਧਾਈ ਦਿੰਦੇ ਪਏ ਉਸ ਫੋਨ ਦੇ ਉੱਤੇ।
ਨੀਟੂ ਬਾਈ, ਫੋਨ ਕਿਉਂ ਤੋੜਤਾ?
ਵਾਅਦਾ ਕੀਤਾ ਸੀ ਕਿ ਤੁਸੀਂ ਅਮਰੀਕਾ ਵਰਗਾ ਬਣਾਓਗੇ ਵੈਸੇ।
ਭਾਜੀ, ਨੁਕਸਾਨ ਨਹੀਂ ਹੋ ਗਿਆ ਨੀਟੂ ਜੀ ਤੁਹਾਡਾ ਫਿਰ?
ਚਲੋ ਜੋ ਹੋ ਗਿਆ ਛੱਡੋ, ਹੁਣ ਕੀ
ਪਹਿਲਾਂ ਹੀ ਇੰਨਾ ਨੁਕਸਾਨ ਕਰ ਚੁੱਕੇ ਹੋ, ਇਲੈਕਸ਼ਨ ਤੋਂ ਪਹਿਲਾਂ ਪੈਸਾ ਖਰਾਬ ਕੀਤਾ, ਇਲੈਕਸ਼ਨ ਫਿਰ ਵੀ ਨਹੀਂ ਜਿੱਤ ਰਹੇ ਤੁਸੀਂ, ਫਿਰ ਵੀ ਚੌਥੇ ਰਾਉਂਡ ਚੋਂ ਬਾਹਰ ਕਿਉਂ ਆ ਗਏ, ਉਮੀਦ ਕਿਉਂ ਛੱਡੀ?
ਮੈਂ ਤੁਹਾਨੂੰ ਕੀ ਦੱਸਾਂ ਕਿ ਮੇਰਾ ਮਨ ਇੰਨਾ ਭਰ ਗਿਆ ਕਿ ਯਾਰ ਵੀ ਇੰਨੀਆਂ ਵੋਟਾਂ, ਕਮ ਸੇ ਕਮ ਇੱਕ ਦੋ ਵੋਟਾਂ ਕਰਦੇ 25,000 ਵੋਟ ਤੋਂ ਮੈਂ ਸੋਚਿਆ ਸੀ ਕਿ ਜਿੱਤਾਂਗਾ। ਉਹ ਕਹਿੰਦੇ ਸਾਡੀ ਵਾਰੀ ਤੇ ਲੱਗਦਾ ਰੱਬ ਸੁੱਤਾ ਹੀ ਰਹਿ ਗਿਆ। ਇਹ ਸਾਡੀ ਵਾਰੀ ਜਦੋਂ ਆਈ, ਰੱਬ ਪਤਾ ਨਹੀਂ ਕਿੱਥੇ ਸੌਂ ਗਿਆ ਵਾ। ਪਰ ਆਪਾਂ ਇਹ ਗੱਲ ਕਹਿਣੀ ਆ ਵੀ ਚਲੋ ਆ ਪਿੱਛੇ ਬੰਦਾ ਬੋਲਦਾ ਪਿਆ, ਇਹਦਾ ਰੱਬ ਜਾਗਦਾ ਪਿਆ। ਇਹਦਾ ਜਦੋਂ ਇਹਦੇ ਪੈਸੇ ਲੱਗੇ ਹੁੰਦੇ ਨਾ, ਇਹਨੇ ਚੀਕਾਂ ਮਾਰਨੀਆਂ ਸੀ ਸੜਕ 'ਚ, ਰਸਤੇ 'ਚ ਖੜੇ ਹੋ ਕੇ ਚੀਕਾਂ ਮਾਰਨੀਆਂ ਸੀਗੀਆਂ। ਮੈਂ 9 ਵਾਰੀ ਮੈਂ 9 ਵਾਰੀ ਹਾਰਿਆ, 10ਵੀਂ ਵਾਰੀ ਫੇਰ ਆ, ਔਰ ਮੋਦੀ ਸਾਹਿਬ ਦੇ ਸਾਹਮਣੇ ਵਾਰਾਣਸੀ ਦੇ ਵਿੱਚ ਇਲੈਕਸ਼ਨ ਲੜਿਆ।
ਨੁਕਸਾਨ ਹੋ ਗਿਆ, ਕਿੰਨਾ ਨੁਕਸਾਨ ਹੋ ਗਿਆ?
ਜੇ ਇਹਦੇ ਵਿੱਚ ਦਮ ਹੈਗਾ ਤੇ ਇਹਨੇ ਦੁੱਧ ਪੀਤਾ ਆਪਣੀ ਮਾਂ ਦਾ, ਉੱਥੇ ਲੜ ਕੇ ਦਿਖਾਵੇ। ਮੈਂ ਇਕੱਲਾ ਸੀਗਾ ਪੰਜਾਬ ਦੇ ਵਿੱਚ, ਇੱਕ ਇਕੱਲਾ ਬੰਦਾ,
ਇੱਕੋ ਨੀਟੂ ਸ਼ਟਰਾਂ ਵਾਲਾ ਮੋਦੀ ਦੇ ਖਿਲਾਫ ਲੜਿਆ।
ਇੱਕ ਵਾਲਮੀਕ ਸਮਾਜ, ਇੱਕ ਰਵਿਦਾਸ ਸਮਾਜ ਵਿੱਚ ਹਿੰਦੂ, ਮੁਸਲਿਮ, ਸਿੱਖ ਸਾਰਿਆਂ ਦਾ ਭਰਾ ਉੱਥੇ ਜਾ ਕੇ ਲੜਿਆ, ਬੜੀ ਵੱਡੀ ਗੱਲ ਹੈ। ਤੇ ਬਾਕੀ ਕੋਈ ਗੱਲ ਨਹੀਂ, ਮੈਂ ਨਾ ਇੱਕ ਤੁਹਾਨੂੰ ਹੋਰ ਗੱਲ ਕਰੂੰਗਾ, ਇੱਕ ਮੈਂ ਪਹਿਲਾਂ ਰੱਬ ਦਾ ਨਾਮ ਲਊਂਗਾ, ਫਿਰ ਬਾਅਦ ਚ ਮੈਂ ਗੱਲ ਕਰੂੰਗਾ ਜੀ। ਚੁੱਕੇ ਆ ਅਸੀਂ ਆਪਣੀ ਹਾਰ ਮੰਨ
ਹਾਰ ਮੰਨ ਲਈ, ਮਤਲਬ ਪਹਿਲਾਂ ਹੀ ਚਾਰ ਰਾਉਂਡਾਂ ਤੇ ਹੀ?
ਨੀਟੂ ਜੀ, ਹਲੇ 4 ਰਾਉਂਡ ਹੋਏ ਨੇ, ਹਲੇ ਤਾਂ 10 ਰਾਉਂਡ ਹੋਰ ਪਏ ਨੇ।
ਚੱਕਰ ਹੈ ਨਾ, 67 ਵੋਟਾਂ ਪਈਆਂ ਗਈਆਂ ਸਾਰੀਆਂ, ਉਹਨਾਂ ਨੂੰ ਕੀ ਕਰਾਂਗੇ ਸਰ? ਜੇ ਸਾਡੇ ਨਾਲ ਜੇ ਅਸੀਂ ਲੁਧਿਆਣਾ ਛੱਡ, ਜਲੰਧਰ ਛੱਡ ਕੇ ਅਸੀਂ ਲੁਧਿਆਣੇ ਵਿੱਚ ਵੋਟ ਪਾਈ ਆ, ਤੇ ਇਹਨਾਂ ਨੇ ਸਰ ਸਾਡੇ ਨਾਲ ਤੁਰਨਾ ਸੀ ਕਿ ਨਵਾਂ ਬੰਦਾ ਲਿਆਂਦੇ, ਬਦਲਾਵ ਲਿਆਓ। ਜੇ ਤੁਸੀਂ ਕੁਝ ਦੇਖਣਾ ਚਾਹੁੰਦੇ ਹੋ, ਆਮ ਬੰਦੇ ਦੀ ਕੋਈ ਸੁਣਵਾਈ ਨਹੀਂ ਹੁੰਦੀ, ਕਿਤੇ ਵੀ ਚੱਲ ਜਾ ਇਕੱਲਾ ਬੰਦਾ। ਜੇ ਅਸੀਂ ਵੋਟਰ ਆ, ਸਾਡੇ ਜਿਹਦੇ ਵੋਟ ਪਾਉਂਦੇ ਆ, ਲੀਡਰ ਨੂੰ ਇਹ ਕਹਿਣਾ ਚਾਹੀਦਾ ਕਿ ਆਮ ਬੰਦੇ ਦੀ ਹਰ ਜਗ੍ਹਾ ਤੇ ਸੁਣਵਾਈ ਹੋਣੀ ਚਾਹੀਦੀ ਹੈ। ਜੇ ਨਹੀਂ ਹੋਏਗੀ ਤੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਏਗੀ। ਇੱਥੇ ਜਦੋਂ ਕੁੰਵਰ ਵਿਜੇ ਪ੍ਰਤਾਪ ਸਿੰਘ ਸੀਗਾ, ਉਦੋਂ ਕਦੀ ਜ਼ੁਲਮ ਹੋਇਆ ਦੇਖਿਆ?
ਸਾਡਾ ਮਠਾਈਆਂ ਦਾ ਬੜਾ ਨੁਕਸਾਨ ਹੋਇਆ। ਲਵਲੀ ਵਾਲਿਆਂ ਦੇ ਅਸੀਂ ਮਠਾਈਆਂ ਪੂਰੀਆਂ ਬੁੱਕ ਕਰਾਈਆਂ ਹੋਈਆਂ ਸੀ।
ਟਰੱਕ ਸੀਗਾ?
40 ਟਰੱਕ ਘੱਟੋ ਘੱਟ ਮਠਾਈਆਂ ਦੇ ਆਏ ਸੀ।
ਮਠਿਆਈ ਦੇ ਜਿਹੜੇ ਬੁੱਕ ਕੀਤੇ
ਆ ਕੀ ਆ ਕੀ ਆ ਛੋਟੂ?
40 ਟਰੱਕ ਮਠਾਈਆਂ ਦੇ ਅਸੀਂ ਸਾਡੇ ਸਾਰਾ ਨੁਕਸਾਨ ਹੋ ਗਿਆ।
ਆਹ ਹਾਰ
ਹੁਣ ਅਸੀਂ ਇਹ ਜਿੱਤਣ ਵਾਲੇ ਉਮੀਦਵਾਰ ਨੂੰ ਕਹਾਂਗੇ ਕਿ ਸਾਡੇ ਟਰੱਕ ਤੂੰ ਖਰੀਦ ਲੈ, ਤਾਂ ਕਿ ਅਸੀਂ ਥੋੜਾ ਜਿਹਾ ਨੁਕਸਾਨ ਤੋਂ ਬਚ ਸਕੀਏ।
ਹਾਰ ਆ ਉਹ ਵੀ
ਆਹ ਹਾਰ ਨੀਟੂ ਦੇ ਪਾਉਣੇ ਸੀਗੇ।
ਬਿਲਕੁਲ ਬਿਲਕੁਲ।
ਜੇ ਦੇਖਿਆ ਜਾਵੇ ਤਾਂ ਜਿਹੜਾ ਉਹਨੇ
ਹਜੇ ਤਾਂ ਡਾਲਰਾਂ ਵਾਲੇ ਹਾਰ ਵੀ ਆ ਸਾਡੀ ਡਿੱਕੀ 'ਚ ਪਏ, ਅਸੀਂ ਉਹ ਕੱਢੇ ਹੀ ਨਹੀਂ।
ਡਾਲਰ ਵਾਲੇ ਹਾਰ ਕੱਢੇ ਹੀ ਨਹੀਂ ਕਿਸੇ।
ਡਾਲਰ ਨਹੀਂ, ਉਹ ਕੱਢੇ ਹੀ ਨਹੀਂ। ਕਿਉਂ? ਤੁਹਾਨੂੰ ਪਤਾ ਵਾ ਤਾਂ ਮਠਾਈਆਂ ਦਾ ਬੜਾ ਨੁਕਸਾਨ ਹੋਇਆ। ਲਵਲੀ ਵਾਲਿਆਂ ਦੇ ਅਸੀਂ ਮਠਾਈਆਂ ਪੂਰੀਆਂ ਬੁੱਕ ਕਰਾਈਆਂ ਹੋਈਆਂ ਸੀ।
ਇੱਕ ਕਿੰਨਾ ਇੱਕ ਟਰੱਕ ਸੀਗਾ, 40 ਟਰੱਕ ਦੱਸ ਰਹੇ ਨੇ ਮਠਿਆਈ ਦੇ ਜਿਹੜੇ ਬੁੱਕ ਕੀਤੇ
40 ਟਰੱਕ ਘੱਟੋ ਘੱਟ ਮਠਾਈਆਂ ਦੇ ਆਣੇ ਸੀ। ਹਾਂ,
ਆ ਕੀ ਆ ਛੋਟੂ?
ਸੀ। ਹਾਂ,
40 ਟਰੱਕ ਮਠਾਈਆਂ ਦੇ ਅਸੀਂ
ਤੇ ਜਿਹੜਾ
ਆ ਹਾਰ ਨੀਟੂ ਦੇ,
ਬੁੱਕ ਕਰਾਏ ਸੀਗੇ, ਸਾਡੇ ਸਾਰਾ ਨੁਕਸਾਨ ਹੋ ਗਿਆ।
ਹਾਰ ਆ ਇਹ ਨੀਟੂ ਸ਼ਟਰਾਂ ਵਾਲੇ ਦੇ, ਜਿਹੜੇ ਹਾਰ ਨੀਟੂ ਸ਼ਟਰਾਂ ਵਾਲੇ ਦੇ ਪਾਉਣੇ ਸੀਗੇ, ਦੇਖ ਰਹੇ ਹੋ ਇਹਨਾਂ ਨੇ ਜਿਹੜਾ ਹਾਰ ਆ ਉਹ ਵੀ ਨੀਟੂ
ਹੁਣ ਅਸੀਂ ਇਹ ਜਿੱਤਣ ਵਾਲੇ ਉਮੀਦਵਾਰ ਨੂੰ ਕਹਾਂਗੇ ਕਿ ਸਾਡੇ ਟਰੱਕ ਤੂੰ ਖਰੀਦ ਲੈ ਤਾਂ ਕਿ ਅਸੀਂ ਥੋੜਾ ਜਿਹਾ ਨੁਕਸਾਨ ਤੋਂ ਬਚ ਸਕੀਏ।
ਆ ਹਾਰ ਨੀਟੂ ਦੇ ਪਾਉਣੇ ਸੀਗੇ।
ਸ਼ਟਰਾਂ ਵਾਲੇ ਨੇ ਲਾਤਾ।
ਬਿਲਕੁਲ ਬਿਲਕੁਲ,
ਤੇ ਜੇ ਦੇਖਿਆ ਜਾਵੇ ਤਾਂ ਜਿਹੜਾ ਉਹਨੇ
ਹਜੇ ਤਾਂ ਡਾਲਰਾਂ ਵਾਲੇ ਹਾਰ ਵੀ ਆ ਸਾਡੀ ਡਿੱਕੀ 'ਚ ਪਏ, ਅਸੀਂ ਉਹ ਕੱਢੇ ਹੀ ਨਹੀਂ।
ਡਾਲਰ ਵਾਲੇ ਹਾਰ ਕੱਢੇ ਹੀ ਨਹੀਂ ਕਿਸੇ।
ਡਾਲਰ ਨਹੀਂ, ਉਹ ਕੱਢੇ ਹੀ ਨਹੀਂ। ਕਿਉਂ? ਤੁਹਾਨੂੰ ਪਤਾ ਵਾ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, Doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ, ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.